Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਕੈਨੇਡਾ ਦੇ ਫੈਡਰਲ ਇਲੈਕਸ਼ਨ ਦੀ ਐਡਵਾਂਸ ਵੋਟਿੰਗ ਜਿਹੜੀ ਹੈ, ਉਹ ਸ਼ੁੱਕਰ, ਸ਼ਨੀਚਰ, ਐਤ ਤੇ ਸੋਮਵਾਰ ਪੈ ਚੁੱਕੀ ਹੈ ਔਰ ਉਸ ਦੇ ਵਿੱਚ ਲਗਭਗ ਸੱਤ ਪੁਆਇੰਟ ਤਿੰਨ ਮਿਲੀਅਨ ਵੋਟਰ ਨੇ ਆਪਣੇ ਵੋਟ ਦਾ ਇਸਤੇਮਾਲ ਕੀਤਾ। ਇਹ ਜਿਹੜੀ ਵੋਟ ਇਸ ਵਾਰ ਪਈ ਹੈ ਤਿਹੱਤਰ ਲੱਖ ਦੇ ਕਰੀਬ, ਇਹ ਜਿਹੜੀ ਪਿਛਲੀ ਵਾਰ ਵੀਹ ਸੌ ਇੱਕੀ ਚ ਵੋਟ ਪਈ ਸੀਗੀ ਅਠਵੰਜਾ ਲੱਖ, ਉਸ ਤੋਂ ਲਗਭਗ ਪੱਚੀ ਪਰਸੈਂਟ ਜ਼ਿਆਦਾ ਹੈ। ਔਰ ਇਸ ਤੋਂ ਲੱਗਦਾ ਹੈ ਕਿ ਇਸ ਵਾਰ ਦੇ ਜਿਹੜੀਆਂ ਚੋਣਾਂ ਉਸ ਦੇ ਲਈ ਵੋਟਰਾਂ 'ਚ ਕਿੰਨਾ ਉਤਸ਼ਾਹ ਹੈ। ਜਿਸ ਤਰ੍ਹਾਂ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਲੱਗ ਰਿਹਾ ਸੀਗਾ ਕਿ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਸ ਦਾ ਹੱਥ ਉੱਪਰ ਹੈ ਤੇ ਸਥਾਪਤੀ ਵਿਰੋਧੀ ਜਿਹੜੀ ਲਹਿਰ ਹੈ ਉਸ ਦੇ ਕਾਰਨ ਜਿਹੜਾ ਲਿਬਰਲ ਨੂੰ ਨੁਕਸਾਨ ਹੋਏਗਾ ਤੇ ਕੰਜ਼ਰਵੇਟਿਵ ਨੂੰ ਉਸ ਦਾ ਫਾਇਦਾ ਹੋਏਗਾ। ਪਰ ਜਿਉਂ ਹੀ ਜਸਟਨ ਟਰੂਡੋ ਅਹੁਦੇ ਤੋਂ ਪਾਸੇ ਹੋਏ, ਉਸ ਤੋਂ ਬਾਅਦ ਮਾਰਕ ਕਾਰਨੀ ਅੱਗੇ ਆਏ ਲੀਡਰ ਦੇ ਤੌਰ ਤੇ, ਤਾਂ ਉਸ ਤੋਂ ਬਾਅਦ ਜਿਹੜਾ ਲਿਬਰਲ ਪਾਰਟੀ ਦਾ ਗ੍ਰਾਫ ਲਗਾਤਾਰ ਵੱਧਦਾ ਚਲਾ ਗਿਆ। ਤੇ ਉਸ ਤੋਂ ਬਾਅਦ ਜਿਉਂ ਹੀ ਜਿਹੜੇ ਡੋਨਾਲਡ ਟਰੰਪ ਹੋਣਾ ਨੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ ਵੀਹ ਜਨਵਰੀ ਨੂੰ, ਔਰ ਉਹਨਾਂ ਨੇ ਜਿਸ ਢੰਗ ਦੇ ਨਾਲ ਟੈਰਿਫ ਦੀ ਜਿਹੜੀ ਵਾਰ ਸੀ ਉਹ ਸ਼ੁਰੂ ਕੀਤੀ, ਉਸ ਦਾ ਅਸਰ ਕੈਨੇਡਾ ਤੇ ਵੀ ਪਿਆ ਔਰ ਉਸ ਦੇ ਕਾਰਨ ਜਿਹੜਾ ਲਿਬਰਲ ਦਾ ਜਿਸ ਢੰਗ ਦਾ ਸਟੈਂਡ ਸੀ, ਜਿਸ ਢੰਗ ਦੀਆਂ ਉਹਨਾਂ ਨੇ ਪੋਜੀਸ਼ਨਾਂ ਲਈਆਂ ਟੈਰਿਫ ਦੇ ਉੱਪਰ, ਉਸ ਨਾਲ ਉਹਨਾਂ ਦਾ ਗ੍ਰਾਫ ਹੋਰ ਵੀ ਅੱਗੇ ਗਿਆ। ਔਰ ਜਿਹੜੇ ਮੁੱਢਲੇ ਸਰਵੇ ਆਏ ਇਸ ਮਹੀਨੇ ਦੇ ਵਿੱਚ, ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਉਸ ਵੱਲੋਂ ਜਿਹੜਾ ਸਰਵੇ ਆਇਆ, ਉਸ ਦੇ ਅਨੁਸਾਰ ਇਸ ਵਾਰ ਲਿਬਰਲ ਦੀ ਹਾਲਤ ਜਿਹੜੀ ਹੈ ਕਾਫੀ ਮਜ਼ਬੂਤ ਹੈ ਪਹਿਲਾਂ ਨਾਲੋਂ, ਉਹ ਕਾਫੀ ਅੱਗੇ ਚੱਲ ਰਹੇ ਹੈ। ਪਰ ਅਲਟੀਮੇਟਲੀ ਜਿਹੜਾ ਫੈਸਲਾ ਹੈ ਉਹ ਤਾਂ ਵੋਟਰਾਂ ਨੇ ਸੁਣਾਉਣਾ ਤੇ ਵੋਟਰਾਂ ਦੇ ਵੱਲੋਂ ਜਿਹੜਾ ਅੰਤਮ ਫੈਸਲਾ ਹੈ ਉਹ ਅਠਾਈ ਅਪ੍ਰੈਲ ਨੂੰ ਸੁਣਾਇਆ ਜਾਣਾ। ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੈਨੇਡਾ ਦੀ ਅਗਵਾਈ ਜਿਹੜੀ ਹੈ ਲਿਬਰਲ ਕਰਨਗੇ ਜਾਂ ਕੰਜ਼ਰਵੇਟਿਵ, ਭਾਵੇਂ ਕਿ ਸਰਵੇ ਮੁਤਾਬਕ ਲਿਬਰਲ ਅੱਗੇ ਨਜ਼ਰ ਆ ਰਿਹਾ। ਸੋ ਇਹ ਸਾਰੀ ਸਥਿਤੀ ਦੇ ਉੱਤੇ ਅਸੀਂ ਗੱਲ ਕਰਾਂਗੇ ਕਿ ਜਿਹੜੀ ਐਡਵਾਂਸ ਵੋਟਿੰਗ, ਐਡਵਾਂਸ ਪੋਲਿੰਗ ਹੋਈ ਹੈ, ਉਸ ਤੋਂ ਬਾਅਦ ਸਥਿਤੀ ਕੀ ਹੈ ਤੇ ਉਸ ਤੋਂ ਕੀ ਸੰਕੇਤ ਮਿਲਦੇ ਆ, ਇਸ ਦੇ ਬਾਰੇ ਅਸੀਂ ਆਪਣੀ ਸਾਰੀ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਛੇਤਰਾ, ਜਿਨ੍ਹਾਂ ਕਿ ਲੰਮਾ ਸਮਾਂ ਕੈਨੇਡਾ ਵਿੱਚ ਹੀ ਗੁਜ਼ਾਰਿਆ ਤੇ ਕੈਨੇਡਾ ਦੀ ਜਿਹੜੀ ਰਾਜਸੀ ਸਥਿਤੀ ਹੈ, ਰਾਜਸੀ ਪਾਰਟੀਆਂ ਦਾ ਜਿਹੜਾ ਐਟੀਟਿਊਡ ਹੈ, ਦ੍ਰਿਸ਼ਟੀਕੋਣ ਹੈ, ਉਹਨਾਂ ਦੇ ਬਾਰੇ ਉਹਨਾਂ ਦਾ ਇੱਕ ਆਪਣਾ ਨਜ਼ਰੀਆ ਤੇ ਖਾਸ ਕਰਕੇ ਇਸ ਵਾਰ ਜਿਹੜੀਆਂ ਚੋਣਾਂ ਉਹ ਬਿਲਕੁਲ ਹੀ ਵੱਖਰੇ ਹਾਲਾਤ ਵਿੱਚ ਹੋ ਰਹੀਆਂ, ਜਿਨ੍ਹਾਂ ਤੋਂ ਬਿਲਕੁਲ ਵੱਖਰੇ ਨਤੀਜਿਆਂ ਦੀ ਆਸ ਵੀ ਕੀਤੀ ਜਾ ਰਹੀ ਹੈ। ਇਹ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹ ਇਸ ਸਾਰੀ ਸਥਿਤੀ ਬਾਰੇ ਕੀ ਸੋਚਦੇ ਆ। ਜਸਪਾਲ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਖੁਸ਼ ਆਮਦੀਦ ਜੀ।
ਇਹ ਜਸਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਇਸ ਵਾਰ ਚੋਣਾਂ ਹੋ ਰਹੀਆਂ ਫੈਡਰਲ, ਕਿਉਂਕਿ ਪਿਛਲੀਆਂ ਚੋਣਾਂ ਤੋਂ ਇਹ ਬਿਲਕੁਲ ਹੀ ਵੱਖਰੀਆਂ ਲੱਗ ਰਹੀਆਂ ਔਰ ਇਸ ਵਾਰ ਜਿਹੜਾ ਸੈਂਟਰਲ ਵੋਟਰ ਜਿਹਨੂੰ ਕਿਹਾ ਜਾਂਦਾ ਜਾਂ ਸਵਿੰਗ ਵੋਟਰ ਜਿਹਨੂੰ ਕਿਹਾ ਜਾਂਦਾ, ਉਸ ਦਾ ਕਾਫੀ ਝੁਕਾਅ ਜਿਹੜਾ ਸਰਵੇ ਨਜ਼ਰ ਆ ਰਿਹਾ ਉਹਨਾਂ ਤੋਂ ਲਿਬਰਲ ਵੱਲ ਹੋਇਆ ਲੱਗਦਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਇਹ ਆਮ ਤੌਰ ਦੇ ਉੱਤੇ ਇੰਨਾ ਫਰਕ ਜਿਹੜਾ ਹੈ, ਕਿਉਂਕਿ ਜਦੋਂ ਅਸੀਂ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਦਾ ਅਗਰ ਸਥਿਤੀ ਦੇਖੀਏ ਤਾਂ ਪ੍ਰਸਥਿਤੀਆਂ ਬਿਲਕੁਲ ਹੀ ਇੱਦਾਂ ਦੀਆਂ ਸੀ ਕਿ ਜਿਹੜੀ ਹੈ Liberal Party, ruling Liberal Party ਹੈ, ਉਹ ਬਹੁਤ ਪਿੱਛੇ ਚੱਲ ਰਹੀ ਸੀ। ਸਤਾਰਾਂ ਅਠਾਰਾਂ ਪਰਸੈਂਟ, ਸੋਲਾਂ ਪਰਸੈਂਟ, ਉੱਨੀ ਪਰਸੈਂਟ ਇਹਦੇ ਨੇੜੇ ਤੇੜੇ ਉਹ ਰੇਟਿੰਗ ਜਿਹੜੀ ਹੈ VOTING ਦੇ ਵਿੱਚ ਉਹਨਾਂ ਦੀ ਦਿਖਾਈ ਦੇ ਰਹੀ ਸੀ। ਵੱਖ-ਵੱਖ ਸਰਵੇ ਤਕਰੀਬਨ ਇਹਦੇ ਨੇੜੇ ਤੇੜੇ ਹੀ ਚੱਲ ਰਹੇ ਸੀ। ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ, ਮੇਨ ਆਪੋਜੀਸ਼ਨ ਪਾਰਟੀ ਹੈ, ਉਹ ਕਲੀਅਰਲੀ ਜਿੱਤ ਰਹੀ ਸੀ, ਕੋਈ ਦੋ ਰਾਵਾਂ ਨਹੀਂ ਸੀ। ਸਾਰੇ ਤਰ੍ਹਾਂ ਦੇ ਸਰਵੇ ਆਮ ਲੋਕਾਂ 'ਚ ਗੱਲ ਕਰਦੇ ਸੀ, ਕਿਉਂਕਿ ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਸੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਕੈਨੇਡਾ ਦੀ ਇਕੋਨਮੀ ਦੇ। ਇਸ ਤੋਂ ਇਲਾਵਾ ਜਸਟਿਨ ਟਰੂਡੋ ਉਹਨਾਂ ਨੇ ਜਿਵੇਂ ਉਹਨਾਂ ਨੂੰ ਹੈਂਡਲ ਕੀਤਾ, ਉਹ ਇੱਕ ਮਸਲਾ ਸੀ। ਇਸ ਤੋਂ ਇਲਾਵਾ ਸਾਰਿਆਂ ਨਾਲੋਂ ਵੱਡਾ ਮਸਲਾ ਮੇਰੇ ਖਿਆਲ ਨਾਲ ਇਹ ਸੀ ਕਿ ਕਿਉਂਕਿ ਇਹ ਸਰਕਾਰ ਹੈ ਆਪਣੀ ਤੀਜੀ ਟਰਮ ਦੇ ਵਿੱਚ ਸੀ, ਦੋ ਵਾਰੀ ਮਾਈਨੋਰਿਟੀ ਗਵਰਨਮੈਂਟ ਹੈ, ਪਹਿਲਾਂ ਮੈਜੋਰਿਟੀ ਗਵਰਨਮੈਂਟ ਸੀ, ਸੋ ਤਿੰਨ ਟਰਮ ਤੋਂ ਬਾਅਦ ਵੀ ਐਂਟੀ ਇਨਕੰਬੈਂਸੀ ਇਸ ਤਰ੍ਹਾਂ ਦੀ ਆਮ ਹੀ ਹੁੰਦੀ ਹੈ। ਸੋ ਕੋਈ ਇੱਦਾਂ ਦੀ ਵੀ ਗੱਲ ਨਹੀਂ ਸੀ ਕਿ ਲਿਬਰਲ ਪਾਰਟੀ ਨਾਲ ਕੋਈ ਵੱਖਰੀ ਤਰ੍ਹਾਂ ਦਾ ਲੋਕਾਂ ਦਾ ਟਰੀਟਮੈਂਟ ਸੀ। ਤਿੰਨ ਟਰਮ ਤੋਂ ਬਾਅਦ ਆਮ ਤੌਰ ਦੇ ਉੱਤੇ ਇਹ ਐਕਸਪੈਕਟ ਕੀਤਾ ਜਾਂਦਾ ਕਿ ਦੂਸਰੀ ਕੋਈ ਪਾਰਟੀ ਜਿਹੜੀ ਹੈ ਲੋਕ ਮੌਕਾ ਦੇਣਾ ਚਾਹੁੰਦੇ ਹੁੰਦੇ ਆ। ਪਰ ਇੱਦਾਂ ਦੀ ਸਥਿਤੀ ਹੋਣ ਦੇ ਬਾਵਜੂਦ ਆਉਂਦੇ ਆਉਂਦੇ ਜਿਹੜੇ ਆ ਹੁਣ ਅਸੀਂ ਇਸ ਅੱਜ ਜਿਹੜੇ ਜਿਵੇਂ ਤੁਸੀਂ ਦੱਸਿਆ ਹੀ ਹੈ, ਐਡਵਾਂਸ ਪੋਲਿੰਗ ਨੇ ਤਾਂ ਹੁਣ ਇੱਕ ਤਰ੍ਹਾਂ ਨਾਲ ਜੋ ਮੇਰੀ ਰੀਡਿੰਗ ਹੈ, ਹੁਣ ਹੁੰਜਾ ਫੇਰਨ ਵਾਲੇ ਪਾਸੇ ਨਾ ਗੱਲ ਚਲੀ ਜਾਵੇ, ਕਿਉਂਕਿ ਇਸ ਤਰ੍ਹਾਂ ਦਾ ਉਤਸ਼ਾਹ ਦੇ ਵਿੱਚ ਜਦੋਂ ਐਡਵਾਂਸ ਪੋਲਿੰਗ ਦੇ ਵਿੱਚ ਲੋਕ ਜਾਂਦੇ ਆ, ਲੌਂਗ ਵੀਕਐਂਡ ਵੀ ਸੀ, ਇਹਦਾ ਵੀ ਇੱਕ ਕਾਰਨ ਸੀ, ਪਰ ਲੋਕਾਂ 'ਚ ਥੋੜ੍ਹਾ ਜਿਹਾ VOTING ਦਾ ਉਤਸ਼ਾਹ ਹੈ। ਸੋ ਇਹ ਚੋਣਾਂ ਇਸ ਕਰਕੇ ਵੀ ਵੱਖਰੀ ਤਰ੍ਹਾਂ ਦੀਆਂ, ਕਿਉਂਕਿ ਇਸ ਤਰ੍ਹਾਂ ਦੀ ਪਰਿਸਥਿਤੀ ਪਹਿਲਾਂ ਕਦੇ ਨਹੀਂ ਦੇਖੀ ਕਿ ਇੱਕ ਵਾਰੀ ਜਿਹੜੀ ਪਾਰਟੀ ਬਿਲਕੁਲ ਬਹੁਤ ਹੀ ਪਿੱਛੇ ਚੱਲ ਰਹੀ ਹੋਵੇ, ਉਹ ਹੋਵੇ ਵੀ ਰੂਲਿੰਗ ਪਾਰਟੀ, ਉਹ ਦੁਬਾਰਾ ਤੋਂ ਸਰਕਾਰ ਬਣਾਉਣ ਵਾਲੀ ਪਰਿਸਥਿਤੀ 'ਚ ਆ ਜਾਵੇ, ਇਹ ਬਿਲਕੁਲ ਨਵੀਂ ਗੱਲ ਹੈ। ਇਸ ਤੋਂ ਇਲਾਵਾ ਦੂਜੀ
ਪਰ ਹਾਂਜੀ ਜੀ ਜੀ
ਮੇਰੇ ਖਿਆਲ ਦੂਜੀ ਸਾਰਿਆਂ ਨਾਲੋਂ ਵੱਡੀ, ਇਸ ਤੋਂ ਵੀ ਵੱਡੀ ਗੱਲ ਇਹ ਹੈ, ਇਹ ਪਹਿਲੀਆਂ ਚੋਣਾਂ ਹੋਣਗੀਆਂ ਮੇਰੇ ਦੇਖਦੇ ਦੇਖਦੇ ਕਿ ਜਿਹੜੀਆਂ ਮੁੱਖ ਮੁੱਦਾ ਜਿਹੜਾ ਕੈਨੇਡਾ ਤੋਂ ਬਾਹਰ ਵਾਲਾ ਜਿਹੜਾ ਇਫੈਕਟ ਕਰ ਰਿਹਾ ਸਾਰੇ ਜਿਵੇਂ ਜੋ ਅਮਰੀਕਾ 'ਚ ਹੋ ਰਿਹਾ, ਉਹ ਕੈਨੇਡਾ ਦੀਆਂ ਜਿਹੜੇ ਚੋਣ ਹੈ ਉਹਨੂੰ ਜ਼ਿਆਦਾ ਪ੍ਰਭਾਵਿਤ ਕਰ ਰਿਹਾ, ਕਿਉਂਕਿ ਸਿੰਗਲ ਪੁਆਇੰਟ ਏਜੰਡੇ ਦੇ ਉੱਤੇ ਹੀ ਟਰਨ ਹੋਈਆਂ ਇਲੈਕਸ਼ਨ ਲਿਬਰਲ ਪਾਰਟੀ ਦੇ। ਹੋਰ ਵੀ ਬਹੁਤ ਸਾਰੇ ਮਸਲੇ ਆ, ਪਰ ਇਸ ਤੋਂ ਇਲਾਵਾ ਕੋਈ ਕੋਈ ਕਹੀ ਜਾਵੇ, ਕੁਝ ਵੀ ਕਹੀ ਜਾਵੇ, ਪਰ ਅਮਰੀਕਾ ਨੇ ਜਿੱਦਣ ਟਰੰਪ ਸਾਹਿਬ ਨੇ ਇਹ ਕਿਹਾ ਸੀ ਕਿ ਕੈਨੇਡਾ ਨੂੰ ਸ਼ਾਮਲ ਹੋ ਜਾਣਾ ਚਾਹੀਦਾ ਅਮਰੀਕਾ ਦੇ ਵਿੱਚ, ਹਾਂ, ਉਸ ਨੇ ਉਸ ਇੱਕ ਬਿਆਨ ਨੇ ਸਾਰੇ ਕੈਨੇਡੀਅਨਸ ਨੂੰ ਯੂਨਾਈਟ ਕਰ ਦਿੱਤਾ।
ਅਮਰੀਕਾ 'ਚ ਜੀ,
ਯੂਨਾਈਟ ਕਰਨ ਦਾ ਫਾਇਦਾ ਵੈਸੇ ਤਾਂ ਇਹਨਾਂ ਨੂੰ ਵੀ ਹੋ ਸਕਦਾ ਸੀ, ਕੰਜ਼ਰਵੇਟਿਵਸ ਨੂੰ, ਸਾਡੇ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਫੋਰਡ ਸਾਹਿਬ ਨੂੰ ਹੋਇਆ ਹੀ ਹੈ, ਕਿਉਂਕਿ ਉਹ ਕਲੀਅਰਲੀ ਸਟੈਂਡ ਲੈ ਗਏ ਇਸ ਇਸ਼ੂ ਦੇ ਉੱਤੇ, ਤੇ ਜਿਹੜੇ ਸਾਡੇ ਫੈਡਰਲ ਲੀਡਰਸ਼ਿਪ ਹੈ ਦੀ ਕੰਜ਼ਰਵੇਟਿਵ ਪਾਰਟੀ ਦੀ, ਉਹ ਕਲੀਅਰ ਸਟੈਂਡ ਨਹੀਂ ਲੈ ਸਕੀ, ਤੇ ਲਿਬਰਲ ਨੇ ਉਹ ਮੌਕੇ ਨੂੰ ਸੰਭਾਲ ਕੇ ਕਲੀਅਰ ਸਟੈਂਡ ਲੈ ਲਿਆ ਤੇ ਉਹਨਾਂ ਨੂੰ ਲੀਡ ਜਿਹੜੀ ਹੈ ਹੌਲੀ ਹੌਲੀ ਮਿਲਦੀ ਮਿਲਦੀ, ਤੇ ਲੀਡਰਸ਼ਿਪ ਵੀ ਚੇਂਜ ਹੋ ਗਈ, ਤੇ ਇਸ ਕਰਕੇ ਇਹ ਵੀ ਫੈਕਟਰ ਬਣ ਗਿਆ। ਸੋ ਇਸ ਤਰ੍ਹਾਂ ਦੀ ਸਥਿਤੀ ਹੈ ਕਿ ਜਿਹੜੇ ਬਾਹਰ ਵਾਲੇ ਫੈਕਟਰ ਹੈ ਉਹ ਜ਼ਿਆਦਾ ਵੱਡਾ ਮਸਲਾ ਹੈ ਇਸ ਵਾਰੀ ਇਲੈਕਸ਼ਨ ਦੇ ਵਿੱਚ।
ਪਰ ਜਸਪਾਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਕਿ ਲੋਕਾਂ 'ਚ ਉਤਸ਼ਾਹ, ਆਮ ਤੌਰ ਤੇ ਇਹ ਵੀ ਕਿਹਾ ਜਾਂਦਾ ਕਿ ਜਦੋਂ ਲੋਕ ਸਥਾਪਤੀ ਦੇ ਵਿਰੁੱਧ ਹੁੰਦੇ ਆ ਜਾਂ ਹਾਕਮ ਧਿਰ ਦੇ ਵਿਰੁੱਧ ਹੁੰਦੇ ਆ, ਉਦੋਂ ਲੋਕ ਇੰਨੇ ਉਤਸ਼ਾਹ ਨਾਲ ਅੱਗੇ ਆਉਂਦੇ। ਕੀ ਇਹ ਇਸ ਵਾਰ ਇਹ ਗੱਲ ਉਲਟੀ ਵੀ ਹੋ ਸਕਦੀ ਹੈ?
ਨਹੀਂ, ਇਸ ਵਾਰੀ ਉਤਸ਼ਾਹ ਮੇਰੇ ਖਿਆਲ ਨਾਲ ਇਸ ਕਰਕੇ ਹੈ ਕਿ ਕਿਤੇ ਜਿਸ ਤਰ੍ਹਾਂ ਦੀ ਜਿਹੜੀ ਲਿਬਰਲ ਪਾਰਟੀ ਨੂੰ ਲੀਡ, ਕਿਉਂਕਿ ਲੋਕਾਂ ਦਾ ਜਿਹੜੀ ਹੋ ਗਈ ਹੈ ਨਾ ਲਾਮਬੰਦੀ ਇਸ ਗੱਲ ਤੇ ਹੋ ਗਈ ਹੈ ਕਿ ਟਰੰਪ ਨੂੰ ਕੌਣ ਬੈਟਰ ਹੈਂਡਲ ਕਰ ਸਕਦਾ, ਠੀਕ ਹੈ ਨਾ ਜੀ, ਟਰੰਪ ਨਾਲ ਕੌਣ ਬੈਟਰ ਕੈਨੇਡਾ ਲਈ ਨੈਗੋਸ਼ੀਏਟ ਕਰ ਸਕਦਾ, ਉਹਦੇ ਨਾਲ ਫਾਈਟ ਕਰ ਸਕਦਾ ਇਸ ਇਸ਼ੂ ਦੇ ਉੱਤੇ, ਕਿਉਂਕਿ ਦੂਸਰੀ ਕੰਜ਼ਰਵੇਟਿਵ ਪਾਰਟੀ ਹੈ ਜਿਹੜੀ ਥੋੜੀ ਪਿੱਛੇ ਹੈ, ਹਲੇ ਵੀ ਸਟੈਂਡ ਨਹੀਂ ਲੈ ਪਾ ਰਹੀ ਸਿੱਧਾ।
ਜੀ
ਉਹ ਇਸ ਕਰਕੇ ਜਿਹੜਾ ਹੈ ਮੇਰੇ ਖਿਆਲ ਨਾਲ ਹੁਣ ਜਿਹੜਾ ਐਡਵਾਂਸ ਪੋਲਿੰਗ ਵੀ ਇਹੀ ਇਸ ਪਾਸੇ ਹੀ ਮੈਨੂੰ ਤਾਂ ਲੱਗਦਾ ਜਾਣ ਵਾਲੀ ਗੱਲ।
ਜੀ ਇਹ ਜਸਪਾਲ ਜੀ, ਜਿਹੜੀਆਂ ਫੈਡਰਲ ਚੋਣਾਂ ਹੈ ਇਹਦੇ ਵਿੱਚ ਮੁੱਖ ਤੌਰ ਤੇ ਚਾਰ ਹੀ ਪਾਰਟੀਆਂ ਦਾ ਨਾਂ ਆਉਂਦਾ ਜਾਂ ਚਾਰ ਹੀ ਪਾਰਟੀਆਂ ਜਿਨ੍ਹਾਂ ਦੀ ਅੱਗੇ ਇਹਦੇ ਵਿੱਚ ਐਗਜ਼ਿਸਟੈਂਸ ਬਣੀ ਰਹਿੰਦੀ ਰਹੀ ਹੈ। ਉਹਦੇ ਵਿੱਚ ਲਿਬਰਲ ਹੈ, ਕੰਜ਼ਰਵੇਟਿਵ ਹੈ, ਐਨ ਡੀ ਪੀ ਹੈ, ਗ੍ਰੀਨਸ ਹੈ। ਤੇ ਇਸ ਵਾਰ ਐਨ ਡੀ ਪੀ ਜਿਹੜੀ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਉਹ ਲੈਫਟ ਜਾਂ ਲੈਫਟ ਆਫ ਸੈਂਟਰ ਪਾਰਟੀ ਜਾਂ ਲੈਫਟ ਆਫ ਸੈਂਟਰ ਜਿਹੜੇ ਸੋਚ ਵਾਲੇ ਲੋਕ ਹੈ, ਉਹਨਾਂ ਨੂੰ ਵੋਟ ਦਿੰਦੇ, ਉਹਨਾਂ ਦੀ ਕੀ ਸਥਿਤੀ ਦੇਖਦੇ ਹੋ?
ਉਹਨਾਂ ਦੀ ਸਥਿਤੀ ਕਮਜ਼ੋਰ ਹੈ। ਇਹ ਅਸੀਂ ਹਿਸਟੋਰੀਕਲੀ ਆਮ ਹੀ ਦੇਖਦੇ ਹਾਂ ਕਿ ਜਦੋਂ ਲਿਬਰਲ ਪਾਰਟੀ ਸਟਰੋਂਗ ਹੁੰਦੀ ਹੈ ਤਾਂ ਐਨਡੀਪੀ ਪਾਰਟੀ ਆਮ ਤੌਰ ਦੇ ਉੱਤੇ ਕਮਜ਼ੋਰ ਹੁੰਦੀ ਹੈ। ਜਦੋਂ ਲਿਬਰਲ ਪਾਰਟੀ ਕਮਜ਼ੋਰ ਹੁੰਦੀ ਹੈ ਤਾਂ ਐਨਡੀਪੀ ਪਾਰਟੀ ਸਟਰੋਂਗ ਹੁੰਦੀ ਹੈ, ਕਿਉਂਕਿ ਜਿਹੜੇ ਹੀ ਜਿਹੜੇ ਵਿੱਚ ਵਿਚਾਲੇ ਵੋਟ ਹੈ, ਸੈਂਟਰ ਟੂ ਸੈਂਟਰਿਸਟ ਹੈ, ਜਦੋਂ ਉਹਨਾਂ ਨੂੰ ਲੱਗਦਾ ਕਿ ਰਾਈਟਿਸਟ ਜਿੱਤ ਰਹੇ ਆ ਤਾਂ ਉਹ ਆਮ ਤੌਰ ਦੇ ਉੱਤੇ ਟਿਲਟ ਕਰ ਜਾਂਦੇ ਆ ਦੂਸਰੀ ਸਾਈਡ ਨੂੰ।
ਸੋ ਜਿਹੜੇ ਲੈਫਟ ਵਾਲੇ ਬੰਦੇ ਵੀ ਆ, ਉਹ ਸਟ੍ਰੈਟਜੀਕਲੀ ਵੋਟ ਕਰਦੇ ਆ। ਅੱਜ ਵੀ ਮੈਂ ਕੱਲ੍ਹ ਇੱਕ ਸਰਵੇ ਦਾ ਤੁਹਾਡੇ ਨਾਲ ਜ਼ਿਕਰ ਕਰਨਾ ਚਾਹਾਂਗਾ।
ਜੀ।
ਉਹਦੇ 'ਚ ਸਰਵੇ ਦੇ ਵਿੱਚ ਦੱਸਿਆ ਗਿਆ ਸੀ ਕਿ ਹੰਡਰਡ ਪਰਸੈਂਟ ਲੋਕਾਂ ਨੇ ਇਹ ਕਿਹਾ ਕਿ ਜੇ ਉਹਨਾਂ ਦੀ ਚੁਆਇਸ ਹੁੰਦੀ ਵੋਟ ਕਰਨ ਦੀ ਤਾਂ ਉਹ ਐਨ ਡੀ ਪੀ ਪਾਰਟੀ ਨੂੰ ਵੋਟ ਕਰਦੇ, ਪਰ ਕਿਉਂਕਿ ਐਨ ਡੀ ਪੀ ਪਾਰਟੀ ਜਿੱਤਣ ਦੀ ਪੋਜੀਸ਼ਨ 'ਚ ਨਹੀਂ ਹੈ, ਇਸ ਕਰਕੇ ਲੋਕ ਲਿਬਰਲ ਨੂੰ ਫਸਟ ਪ੍ਰੈਫਰੈਂਸ ਦੇ ਰਹੇ। ਸਰਵੇ ਕਿੰਨਾ ਕੁ ਠੀਕ ਹੈ ਨਹੀਂ ਮੈਨੂੰ ਨਹੀਂ ਪਤਾ, ਪਰ ਸਰਵੇ ਦਾ ਕੁਛ ਨਾ ਕੁਛ ਤਾਂ ਆਧਾਰ ਹੋਏਗਾ ਜਾਂ ਲੋਕਾਂ ਦੇ ਅੰਦਰ ਫੀਲਿੰਗ ਹੈ। ਵੈਸੇ ਵੀ ਦੇਖਿਆ ਜਾਵੇ, ਜਿਵੇਂ ਪਹਿਲਾਂ ਗੱਲ ਕਹੀ ਹੈ ਕਿ ਐਂਟੀ ਇਨਕੰਬੈਂਸੀ ਦਾ ਫਾਇਦਾ ਕਿਸੇ ਨੂੰ ਤਾਂ ਹੋਣਾ ਹੀ ਹੁੰਦਾ ਨਾ। ਐਂਟੀ ਇਨਕੰਬੈਂਸੀ ਦਾ ਫਾਇਦਾ ਜਦੋਂ ਰਾਈਟ ਨਹੀਂ ਲੈ ਸਕਿਆ ਆਪਣੇ ਸਟੈਂਡ ਕਰਕੇ, ਤੇ ਜਗਮੀਤ ਬਰਾੜ ਦਾ ਐਨ ਡੀ ਪੀ ਦਾ ਸਟੈਂਡ ਤੇ ਬੜੇ ਬਿਲਕੁਲ ਕਲੀਅਰ ਹੈ ਅਮਰੀਕਾ ਬਾਰੇ, ਹੁਣ ਤੋਂ ਨਹੀਂ, ਬਹੁਤ ਪੁਰਾਣਾ ਕਲੀਅਰ ਹੈ। ਸੋ ਉਹਨਾਂ ਨੂੰ ਤਾਂ ਜ਼ਿਆਦਾ ਫਾਇਦਾ ਮਿਲ ਸਕਦਾ ਸੀ, ਪਰ ਪ੍ਰੋਬਲਮ ਇਹ ਹੈ ਕਿ ਉਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਮਿਲੇ ਹੋਏ ਪੂਰੇ, ਸੋ ਉਹਨਾਂ ਕੋਲ ਨਾ ਫਾਈਨੈਂਸ਼ੀਅਲ ਪੋਜੀਸ਼ਨ ਇੱਦਾਂ ਦੀ ਹੈ ਕਿ ਉਹ ਫਾਈਟ ਦੇ ਵਿੱਚ ਹੈ। ਸੋ ਬਹੁਤੇ ਲੋਕ ਇਸ ਕਰਕੇ ਵੋਟ ਨਹੀਂ ਪਾ ਰਹੇ ਕਿ ਉਹਨਾਂ ਨੂੰ ਐਨ ਡੀ ਪੀ ਦੇ ਕੈਂਡੀਡੇਟ ਦਾ ਵੀ ਨਹੀਂ ਪਤਾ। ਉਹਨਾਂ ਦਾ ਡਰ ਇਹ ਵੀ ਹੈ ਕਿ ਅਸੀਂ ਵੋਟ ਪਾਵਾਂਗੇ, ਜਿੱਤਣਾ ਫਿਰ ਵੀ ਨਹੀਂ ਹੈ। ਇਸ ਕਰਕੇ ਲੋਕ ਫਿਰ ਲਿਬਰਲ ਪਾਰਟੀ ਦੇ ਪਿੱਛੇ ਜਿਹੜੇ ਆ ਉਹ ਯੂਨਾਈਟਿਡ।
ਜੀ, ਜਿਹੜਾ ਜਸਪਾਲ ਜੀ ਐਸੋਸੀਏਸ਼ਨ ਆਫ ਕੈਨੇਡੀਅਨ ਸਟੱਡੀਜ਼ ਦਾ ਜਿਹੜਾ ਸਰਵੇ ਆਇਆ, ਉਹ ਸਰਵੇ ਤਾਂ ਇਹ ਕਹਿੰਦਾ ਹੈ ਕਿ ਇਸ ਵਾਰ ਜਿਹੜੀ ਟ੍ਰੈਡੀਸ਼ਨਲ ਵੋਟ ਹੈਗੀ ਹੈ ਕੰਜ਼ਰਵੇਟਿਵ ਦੀ, ਉਹਨਾਂ ਵਿੱਚੋਂ ਵੀ ਕਾਫੀ ਵੋਟ ਜਿਹੜੀ ਹੈ ਖਿਸਕ ਕੇ ਤੇ ਲਿਬਰਲ ਵੱਲ ਆ ਰਹੀ ਹੈ। ਉਸ ਦਾ ਕੀ ਕਾਰਨ ਤੁਸੀਂ ਦੇਖ ਰਹੇ ਹੋ?
ਉਹੀ ਮੈਂ ਤੁਹਾਨੂੰ ਸਾਰਿਆਂ ਨਾਲੋਂ ਵੱਡਾ ਕਾਰਨ ਤੇ ਇਹੀ ਦੱਸ ਰਿਹਾ ਕਿ ਉਹਨਾਂ ਨੂੰ ਵੀ ਜਿਹੜੇ ਥੋੜ੍ਹੇ ਜਿਹੇ ਰੈਸ਼ਨਲ ਮਾਈਂਡ ਵਾਲੇ ਬੰਦੇ ਹੈ, ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡੀ ਪਾਰਟੀ ਜਿਹੜੀ ਹੈ ਰਾਈਟ ਪਾਰਟੀ ਹੈ, ਉਹਦੀ ਲੀਡਰਸ਼ਿਪ ਸਟੈਂਡ ਨਹੀਂ ਲੈ ਲੈ ਰਹੀ, ਕਲੈਰਿਟੀ ਨਹੀਂ ਦੇ ਰਹੀ ਕਿ ਉਹ ਕਿਸ ਤਰ੍ਹਾਂ ਹੈਂਡਲ ਕਰਨਗੇ ਟਰੰਪ ਨੂੰ, ਰਾਦਰ ਉਹ ਹਲੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਕਿ ਜਿਹਦੇ ਤੋਂ ਲੱਗਦਾ ਕਿ ਉਹ ਫਾਈਟ ਨਹੀਂ ਕਰਨਾ ਚਾਹੁੰਦੇ। ਸੋ ਲੋਕਾਂ ਨੂੰ ਇਹ ਫੀਅਰ ਲੱਗਦਾ ਕਿ ਜੇ ਅਸੀਂ ਉਹਨਾਂ ਨੂੰ ਜੇ ਵੋਟ ਵੀ ਕਰਕੇ ਜਿੱਤਦੇ ਆ ਤਾਂ ਸਾਡੀ ਕੈਨੇਡਾ ਇਹ ਨਾ ਹੋਵੇ ਵੀ ਕੈਨੇਡਾ ਦੀ ਹੋਂਦ ਹੀ ਖਤਮ ਹੋ ਜੇ, ਕੈਨੇਡਾ ਅਮਰੀਕਾ ਦਾ ਪਾਰਟ ਹੀ ਨਾ ਬਣ ਜਾਏ, ਕਿਉਂਕਿ ਪੰਜ ਛੇ ਪਰਸੈਂਟ ਲੋਕ ਚਾਹੁੰਦੇ ਆ ਇਸ ਤਰ੍ਹਾਂ ਨਾਲ ਨਾ, ਬਾਕੀ ਲੋਕ ਤਾਂ ਜਿਹੜੇ ਨਹੀਂ ਚਾਹੁੰਦੇ, ਨੱਬੇ ਪਰਸੈਂਟ ਲੋਕ, ਤਰਾਨਵੇਂ ਪਰਸੈਂਟ ਲੋਕ ਤਾਂ ਨਹੀਂ ਅਮਰੀਕਾ ਨਾਲ ਸ਼ਾਮਲ ਹੋਣਾ ਚਾਹੁੰਦੇ। ਸੋ ਉਹ ਉਹਨਾਂ ਨੂੰ ਲੱਗਦਾ ਕਿ ਜੇ ਉਹ ਪਾਰਟੀ ਜਿੱਤ ਗਈ ਹੈ ਜਿਹੜੀ ਹਾਂ ਦੇ ਵਿੱਚ ਹਾਂ ਮਿਲਾਉਣ ਵਾਲੀ ਹੋਵੇ ਟਰੰਪ ਲਈ, ਸੋ ਇੱਦਾਂ ਦਾ ਇਸ ਪਰਿਸਥਿਤੀ ਤੋਂ ਸ਼ਾਇਦ ਲੋਕ ਬਚਣ ਲਈ ਲਿਬਰਲ ਪਾਰਟੀ ਵਾਲੇ ਪਾਸੇ ਨੂੰ ਟਿਲਟ ਕਰ ਰਹੇ ਹੈ, ਰਾਈਟ ਦੇ ਵਿੱਚੋਂ, ਕੰਜ਼ਰਵੇਟਿਵ ਵਿੱਚੋਂ।
ਅੱਛਾ ਅੱਛਾ। ਤੇ ਦੂਸਰਾ ਇਹ ਵੀ ਹੈ ਜਸਪਾਲ ਜੀ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਓਵਰਆਲ, ਉਹਦੇ ਵਿੱਚ ਗ੍ਰੀਨ ਦੀ ਕੀ ਪੋਜੀਸ਼ਨ ਹੈ?
ਦੇਖੋ, ਗ੍ਰੀਨ ਦੂਸਰੀਆਂ ਸਾਰੇ ਆਲਟਰਨੇਟ ਪਹਿਲਾਂ ਵੀ ਉਹ ਲਿਮਟਿਡ ਰੀਚ ਵਾਲੀਆਂ ਪਾਰਟੀਆਂ। ਐਨ ਡੀ ਪੀ ਪਾਰਟੀ ਜਿਹੜੀ ਹੈ ਉਹ ਮੈਕਸੀਮਮ ਜੇ ਕਿਤੇ ਗਈ ਵੀ ਹੈ, ਉਹ ਸਰਕਾਰ ਬਣਾਉਣ ਦੀ ਪੋਜੀਸ਼ਨ 'ਚ ਤਾਂ ਕਦੇ ਵੀ ਨਹੀਂ ਆਈ। ਹਮੇਸ਼ਾ ਉਹਨਾਂ ਨੂੰ ਸਰਕਾਰ ਜਿਹੜੀ ਹੈ ਕੋਲੀਸ਼ਨ ਦੇ ਵਿੱਚ ਹੀ ਬਣਾਉਣੀ ਪਈ ਹੈ। ਸੋ ਗ੍ਰੀਨ ਪਾਰਟੀ ਤਾਂ ਇਸ ਪੋਜੀਸ਼ਨ 'ਚ ਨਹੀਂ ਹੈਗੀ ਕਿ ਉਹ ਆਪਣੇ ਤੌਰ ਦੇ ਉੱਤੇ ਵੋਟ ਜਿਹੜੀ ਲੈ ਕੇ ਚੈਲੰਜ ਕਰ ਸਕੇ। ਸੋ ਲੋਕਾਂ ਨੇ ਤਾਂ ਇਹੀ ਦੇਖਣਾ ਹੁੰਦਾ ਕਿ ਮੇਨਲੀ ਦੋ ਚੁਆਇਸਿਸ ਹੀ ਰਹਿ ਜਾਂਦੀਆਂ ਨਾ ਅਲਟੀਮੇਟਲੀ, ਕਿ ਜਾਂ ਏ ਨੂੰ ਵੋਟ ਕਰੋਗੇ ਜਾਂ ਬੀ ਨੂੰ, ਜਿਹੜੀਆਂ ਕਿ ਜਿੱਤਣ ਦੀ ਪੋਜੀਸ਼ਨ 'ਚ ਹੈ। ਜਿਹੜੀਆਂ ਛੋਟੀਆਂ ਪਾਰਟੀਆਂ ਉਹ ਆਮ ਤੌਰ ਦੇ ਉੱਤੇ ਆਪਣੇ ਆਪਣੀ ਰਾਈਡਿੰਗ ਦੇ ਵਿੱਚ ਤਾਂ ਪ੍ਰਭਾਵਸ਼ਾਲੀ ਥੋੜ੍ਹਾ ਬਹੁਤ ਕਰ ਸਕਦੀਆਂ, ਪਰ ਨੈਸ਼ਨਲ ਲੈਵਲ ਦੇ ਉੱਤੇ ਉਹਨਾਂ ਦਾ ਕਿਉਂਕਿ ਉਸ ਤਰ੍ਹਾਂ ਦੀ ਰੀਚ ਨਹੀਂ ਹੈ ਉਹਨਾਂ ਕੋਲ, ਸੋ ਇਸ ਕਰਕੇ ਉਹਨਾਂ ਦਾ ਵੀ ਜਦੋਂ ਮੈਂ ਤੁਹਾਨੂੰ ਦੱਸਿਆ ਨਾ, ਜਦੋਂ ਲਿਬਰਲ ਪਾਰਟੀ ਸਟਰੋਂਗ ਹੁੰਦੀ ਹੈ ਵੋਟ ਵਾਈਜ਼ ਤਾਂ ਗ੍ਰੀਨ ਵੀ ਥੱਲੇ ਜਾਂਦੇ ਆ ਤੇ ਕੋਈ ਡਿਵਾਈਡ ਹੋ ਜਾਂਦੀ ਹੈ ਰਾਈਟ ਤੇ, ਜਿਹੜਾ ਲੈਫਟ ਹੈ ਉਹ ਟਿਲਟ ਕਰ ਜਾਂਦਾ ਸਾਰਾ ਇਹਦੇ ਵੱਲ, ਸੈਂਟਰ ਵੱਲ, ਹਾਂਜੀ, ਲਿਬਰਲ ਵੱਲ।
ਲਿਬਰਲ ਇਹ ਜਸਪਾਲ ਜੀ, ਜਿਹੜੇ ਇਮੀਗ੍ਰੈਂਟਸ ਹੈ ਉਹਨਾਂ ਦੀ ਵੀ ਗਿਣਤੀ ਕਾਫੀ ਵੱਡੀ ਹੈ, ਲਗਭਗ ਸੱਤਰ ਇਕਹੱਤਰ ਲੱਖ ਤੋਂ ਸੱਤਰ ਲੱਖ ਤੋਂ ਉੱਪਰ ਹੀ ਹੈ। ਤਾਂ ਉਹਦੇ ਵਿੱਚ ਜਿਹੜੇ ਖਾਸ ਕਰਕੇ ਜਿਹੜੇ ਭਾਰਤੀ ਇਮੀਗ੍ਰੈਂਟਸ ਜਾਂ ਭਾਰਤੀ ਮੂਲ ਦੇ ਲੋਕ ਹੈ ਜਾਂ ਚਾਈਨੀ ਮੂਲ ਦੇ ਲੋਕ ਹੈ, ਪਾਕਿਸਤਾਨ ਮੂਲ ਦੇ ਲੋਕ ਹੈ, ਉਹਨਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਹੈਗਾ, ਉਹ ਕਿਹੜੀ ਪਾਰਟੀ ਵੱਲ ਨੂੰ ਜ਼ਿਆਦਾ ਸਪੋਰਟ ਕਰ ਰਿਹਾ?
ਜਿਸ ਤਰ੍ਹਾਂ ਬਰੈਂਪਟਨ ਦੀ ਗੱਲ ਕਰਦੇ ਹਾਂ, ਜਿੱਥੇ ਜ਼ਿਆਦਾ ਆਪਣੀ ਗਿਣਤੀ ਹੈ, ਬਰੈਂਪਟਨ ਦੇ ਵਿੱਚ ਪਹਿਲਾਂ ਇਹ ਲੱਗਦਾ ਸੀ ਕਿ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹਦੇ ਜ਼ਿਆਦਾ ਕੈਂਡੀਡੇਟ ਜਿੱਤਣਗੇ, ਪਰ ਹੁਣ ਸਥਿਤੀ ਉਲਟ ਬਣ ਗਈ ਹੈ, ਕਿਉਂਕਿ ਪਹਿਲਾਂ ਬਹੁਤੇ ਲੋਕ ਟਰੂਡੋ, ਮੈਂ ਦੱਸਿਆ ਪਹਿਲਾਂ ਫੈਕਟਰਸ ਹੀ ਹੋਰ ਹੀ ਸੀਗੇ ਨਾ, ਲੋਕਲ ਫੈਕਟਰ ਕੰਮ ਕਰ ਰਹੇ ਸੀ, ਇਕਨੋਮੀ ਵਾਲਾ ਵੱਡਾ ਫੈਕਟਰ ਸੀ, ਇਮੀਗ੍ਰੇਸ਼ਨ ਜਿਸ ਤਰ੍ਹਾਂ ਨੇ ਜਿਹੜਾ ਪੁਰਾਣੇ ਇਮੀਗ੍ਰੈਂਟ ਹੈ ਉਹ ਵੀ ਉਹਨਾਂ ਤੋਂ ਤੰਗ ਸੀ, ਜਿਹੜੇ ਨਵੇਂ ਆਏ ਹੋਏ ਆ ਹਾਲਾਂਕਿ ਉਹ ਉਹਨਾਂ ਨੂੰ ਤਾਂ ਫਾਇਦਾ ਹੋਇਆ ਜੋ ਵੀ ਟਰੂਡੋ ਸਾਹਿਬ ਨੇ ਕੀਤਾ, ਪਰ ਉਹ ਆ ਕੇ ਜਦੋਂ ਇੱਥੇ ਆਪਣੀਆਂ ਮੁਸ਼ਕਲਾਂ 'ਚ ਫਸਦੇ ਆ, ਸੋ ਉਹ ਵੀ ਕਈ ਵਾਰੀ ਇੱਦਾਂ ਸੋਚਣ ਲੱਗਦੇ ਆ ਕਿ ਦੇਖੋ ਵੀ ਮਤਲਬ ਹਾਲਾਤ ਤਾਂ ਇੱਦਾਂ ਦੇ ਬਣੇ ਹੋਏ ਆ ਨਾ ਕਿ ਕਿਸੇ ਕੋਲ ਸੋਲੂਸ਼ਨ ਤਾਂ ਹੈ ਨਹੀਂ ਸੀ ਜੋ ਸਿਚੁਏਸ਼ਨ ਜਿਸ ਤਰ੍ਹਾਂ ਦੀ ਬਣ ਗਈ ਹੋਈ ਸੀ। ਸੋ ਉਸ ਉਸ ਕਰਕੇ ਜਿਹੜੇ ਆ ਹੁਣ ਇਮੀਗ੍ਰੈਂਟ ਕਮਿਊਨਿਟੀ ਜਿਹੜੀਆਂ ਉਹ ਵੀ ਦੁਬਾਰਾ ਲਿਬਰਲ ਪਾਰਟੀ ਵੱਲ ਹੀ ਥੋੜ੍ਹਾ ਝੁਕਾਅ ਉਹਨਾਂ ਦਾ ਦੁਬਾਰਾ ਤੋਂ ਹੋ ਗਿਆ ਹੁਣ।
ਤਾਂ ਇਹ ਇਹ ਤੁਹਾਨੂੰ ਕੀ ਲੱਗਦਾ ਕਿ ਜੇ ਮਾਰਕ ਕਾਰਨੀ ਜਿਸ ਤਰ੍ਹਾਂ ਅੱਗੇ ਆਉਂਦੇ ਆ ਤਾਂ ਕਿੰਨੀਆਂ ਕੁ ਵੱਡੀਆਂ ਨੀਤੀਆਂ ਵਿੱਚ ਤਬਦੀਲੀਆਂ ਜਾਂ ਭਾਰਤ ਨਾਲ ਸੰਬੰਧਾਂ ਦੇ ਵਿੱਚ ਕਿਸ ਤਰ੍ਹਾਂ ਦੇ ਤੁਸੀਂ ਦੇਖਦੇ ਹੋ ਕਿ ਜਿਸ ਤਰ੍ਹਾਂ ਦੇ ਪਿਛਲੇ ਸਮੇਂ 'ਚ ਭਾਰਤ ਨਾਲ ਸੰਬੰਧ ਵਿਗੜੇ ਜਾਂ ਕੈਨੇਡਾ ਦੀ ਸਥਿਤੀ ਜਿਹੜੀ ਵੱਖਰੀ ਬਣੀ, ਤਾਂ ਹੁਣ ਜੇ ਕਾ ਮਾਰਕ ਕਾਰਨੀ ਅੱਗੇ ਆਉਂਦੇ ਆ ਤਾਂ ਕਿੰਨੀਆਂ ਕੁ ਵੱਡੀਆਂ ਤਬਦੀਲੀਆਂ ਦੀ ਆਸ ਹੈ ਤੁਹਾਨੂੰ ਇੱਥੋਂ ਦੀਆਂ ਆਰਥਿਕ ਨੀਤੀਆਂ 'ਚ ਤੇ ਜਿਹੜੇ ਕੌਮਾਂਤਰੀ ਸੰਬੰਧਾਂ 'ਚ ਕਿਸ ਤਰ੍ਹਾਂ ਦਾ ਚਾਈਨਾ ਵੱਲ ਕੀ ਪਹੁੰਚ ਹੋਏਗੀ, ਭਾਰਤ ਵੱਲ ਕੀ ਪਹੁੰਚ ਹੋਏਗੀ, ਯੂਰਪ ਵੱਲ ਕੀ ਪਹੁੰਚ ਹੋਏਗੀ?
ਦੇਖੋ, ਯੂਰਪ ਨਾਲ ਤਾਂ ਉਹਨਾਂ ਨੇ ਜਦੋਂ ਅਮਰੀਕਾ ਨੇ ਹੁਣ ਆਪਣਾ ਰੋਲ ਆਪਣਾ ਡਿਫਾਈਨ ਕਰ ਲਿਆ ਕਿ ਅਸੀਂ ਹੁਣ ਪਹਿਲਾਂ ਵਾਲੇ ਰੋਲ 'ਚ ਨਹੀਂ ਰਹਿਣਾ, ਅਸੀਂ ਪ੍ਰੋਟੈਕਸ਼ਨ ਨਹੀਂ ਦੇਣੀ ਜਿਹੜੇ ਨੈਟੋ ਦੇ ਅੰਡਰ ਕੰਟਰੀ ਹੈ। ਸੋ ਨੈਟੋ ਦੇ ਅੰਡਰ ਵਾਲੇ ਸਾਰੇ ਕੰਟਰੀ ਆ ਉਹ ਯੂਰਪ ਵੱਲ ਦੇਖਣਾ ਸ਼ੁਰੂ ਹੋ ਗਏ ਆ ਜਾਂ ਯੂਰਪ ਨਾਲ ਉਹਨਾਂ ਦਾ, ਉਹਨਾਂ ਨੇ ਬਿਆਨ ਵੀ ਦਿੱਤੇ ਆ ਇਸ ਤਰ੍ਹਾਂ ਦੇ ਕਿ ਅਸੀਂ ਹੌਲੀ ਹੌਲੀ ਕਰਕੇ ਜਿਹੜਾ ਯੂਰਪ ਨਾਲ ਅਲਾਈਨ ਕਰਨ ਦੀ ਕੋਸ਼ਿਸ਼ ਕਰਾਂਗੇ ਸਿਕਿਉਰਿਟੀ ਦੇ ਲਈ। ਸੋ ਯੂਰਪ ਨਾਲ ਨੇੜਤਾ ਵਧਣ ਦੀ ਸੰਭਾਵਨਾ ਵੱਧ ਜਾਏਗੀ ਕੈਨੇਡਾ ਦੀ, ਜ਼ਿਆਦਾ ਇੰਟੈਗ੍ਰੇਸ਼ਨ ਉਸ ਪਾਸੇ ਚਲੀ ਜਾਊਗੀ। ਇੰਡੀਆ ਨਾਲ ਰਿਲੇਸ਼ਨ ਜਿਹੜੇ ਆ ਜਿਸ ਤਰ੍ਹਾਂ ਦੇ ਸੀ, ਮੇਰੇ ਖਿਆਲ ਨਾਲ ਉਹਨੂੰ ਸੁਧਾਰਨ ਦੀ ਥੋੜ੍ਹੀ ਬਹੁਤ ਕੋਸ਼ਿਸ਼ ਹੋਏਗੀ, ਪਰ ਕੋਈ ਬਹੁਤ ਜ਼ਿਆਦਾ, ਕਿਉਂਕਿ ਪਾਰਟੀ ਦੀ ਸੋਚ, ਪਾਰਟੀ ਦਾ ਜੋ ਜੋ ਉਹਨਾਂ ਦਾ ਜੋ ਉਹਨਾਂ ਕੋਲ ਇਨਫੋਰਮੇਸ਼ਨ ਪਈ ਹੋਈ ਹੈ, ਉਹ ਤਾਂ ਬਦਲਣ ਵਾਲੀ ਨਹੀਂ ਹੈ। ਸੋ ਉਹ ਸਾਰੇ ਜਿਹੜੇ ਇਸ਼ੂਜ਼ ਪਏ ਹੋਏ ਇੰਡੀਆ ਨਾਲ, ਉਹ ਰਿਜ਼ੋਲਵ ਕਰਨ ਲਈ ਇੰਡੀਆ ਤੇ ਦੋਨੇ ਪਾਸਿਓਂ ਕੋਈ ਪਹਿਲ ਕਦਮੀਆਂ ਹੋਣਗੀਆਂ ਤਾਂ ਹੀ ਕੁਝ ਹੋ ਹੋ ਪਾਊਗਾ। ਜੇ ਰਾਈਟ ਜਿੱਤ ਜਾਂਦੇ ਕੰਜ਼ਰਵੇਟਿਵ ਤਾਂ ਜ਼ਰੂਰ ਉਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਡਿਫਰੈਂਟ ਹੋ ਸਕਦੀਆਂ ਸੀ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨਸ ਦੇ ਵਿੱਚ।
ਤੇ ਤੁਹਾਨੂੰ ਕੀ ਲੱਗਦਾ ਕਿ ਵੱਖ-ਵੱਖ ਜਿਹੜੇ ਪ੍ਰੋਵਿੰਸ ਹੈਗੇ ਆ, ਉਹਨਾਂ 'ਚ ਕਿਸ ਤਰ੍ਹਾਂ ਦੀ ਸਥਿਤੀ ਤੁਸੀਂ ਦੇਖ ਰਹੇ ਹੋ? ਬੀ ਸੀ ਦੇ ਵਿੱਚ ਕਿਸ ਤਰ੍ਹਾਂ ਦੀ ਹੈ, ਬਾਕੀ ਦੇ ਜਿਹੜੇ ਹੋਰ ਪ੍ਰੋਵਿੰਸ ਹੈਗੇ ਆ, ਵੈਨਕੂਵਰ ਹੈ, ਉੱਥੇ ਕਿਸ ਤਰ੍ਹਾਂ ਦੀ ਹੈ, ਇਹ ਸਾਰੀਆਂ ਵੱਖ-ਵੱਖ ਰਾਜਾਂ 'ਚ ਜਾਂ ਕਿਊਬੈਕ 'ਚ ਹੈ?
ਕਿਊਬੈਕ ਦੇ ਵਿੱਚ ਤੇ ਜਿਹੜੀ ਪੋਜੀਸ਼ਨ ਹੈ ਲਿਬਰਲ ਹੈ, ਪਲੱਸ ਉਹ ਬਲਾਕ ਕਿਊਬਿਕਾ ਹੈ ਤੇ ਕੰਜ਼ਰਵੇਟਿਵ ਹੈ, ਇਹਨਾਂ ਐਨ ਡੀ ਪੀ ਵੀ ਉੱਥੇ ਫਾਈਟ 'ਚ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਉਂਕਿ ਐਨ ਡੀ ਪੀ ਉੱਥੇ ਰੂਲ ਵੀ ਕਰ ਰਹੀ ਹੈ, ਉਹ ਉਹਨਾਂ ਦੀ ਪੋਜੀਸ਼ਨ ਠੀਕ ਹੈ। ਸੋ ਲਿਬਰਲ ਪਾਰਟੀ ਤੇ ਨਾ ਉੱਥੇ ਸ਼ਾਇਦ ਵੋਟ ਕਾਫੀ ਡਿਵਾਈਡ ਹੋ ਜਾਊਗੀ। ਐਟਲਾਂਟਿਕ ਕੈਨੇਡਾ ਜਿਹੜਾ ਉਹ ਕਲੀਅਰਲੀ ਲਿਬਰਲ ਵਾਲੇ ਪਾਸੇ ਟ੍ਰੈਡੀਸ਼ਨਲੀ ਵੀ ਜਾਂਦਾ ਤੇ ਇਸ ਵਾਰੀ ਵੀ ਜਾਣ ਦੀ ਪੋਜੀਸ਼ਨ ਲੱਗਦਾ ਮੈਨੂੰ। ਸੋ ਓਵਰਆਲ ਜਿਹੜਾ ਅਲਬਰਟਾ ਵਗੈਰਾ ਹੈ, ਐਡਮਿੰਟਨ ਹੈ, ਪ੍ਰੇਰੀਜ਼ ਹੈਗੇ ਆ, ਉਹ ਟ੍ਰੈਡੀਸ਼ਨਲੀ ਕੰਜ਼ਰਵੇਟਿਵ ਹੈ, ਪਰ ਉੱਥੇ ਇਸ ਵਾਰੀ ਜਿੱਤਣ ਜ਼ਿਆਦਾ ਤਾਂ ਕੈਂਡੀਡੇਟ ਉਹਨਾਂ ਦੇ ਜਿੱਤਣ ਦੀ ਸੰਭਾਵਨਾ ਹੈ, ਪਰ ਥੋੜ੍ਹਾ ਸੈਟਬੈਕ ਉੱਧਰ ਵੀ ਲੱਗਣ ਦੀ ਸੰਭਾਵਨਾ ਮੈਨੂੰ ਲੱਗਦੀ।
ਜੀ, ਤਾਂ ਇਹ ਓਵਰਆਲ ਜਸਪਾਲ ਜੀ, ਆਪਣਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ, ਕਿ ਕਿਸ ਤਰ੍ਹਾਂ ਤੁਹਾਡੀ ਆਖਰੀ ਟਿੱਪਣੀ ਕੀ ਹੈ, ਜਾਂ ਤੁਸੀਂ ਸਾਰੇ ਓਵਰਆਲ ਇਲੈਕਸ਼ਨ ਨੂੰ ਅੱਜ ਦੀਆਂ ਜਿਹੜੀਆਂ ਪ੍ਰਸਥਿਤੀਆਂ ਉਹਦੇ 'ਚ ਕਿਸ ਤਰ੍ਹਾਂ ਦੇਖਦੇ ਹੋ ਓਵਰਆਲ, ਹੋਰ ਕੋਈ ਤੁਹਾਡੀ ਟਿੱਪਣੀ ਹੋਵੇ?
ਸੋ ਮੈਨੂੰ ਲੱਗਦਾ ਕਿ ਜਿਹੜੀ ਇਮੋਸ਼ਨਲ ਲੈਵਲ ਤੇ ਉੱਤੇ ਲੋਕ ਵੋਟ ਕਰ ਰਹੇ ਆ ਇਸ ਵੇਲੇ, ਕਿਉਂਕਿ ਪਾਰਟੀ ਨੇ ਆਪਣੇ ਆਪਣੇ ਪਲੇਟਫਾਰਮ ਹਜੇ ਰਿਲੀਜ਼ ਕੀਤੇ ਹੀ ਆ, ਇੱਕ ਦੋ ਨੇ ਕਰ ਦਿੱਤੇ ਆ, ਹਜੇ ਕੰਜ਼ਰਵੇਟਿਵ ਦਾ ਸ਼ਾਇਦ ਕੱਲ੍ਹ ਕਰਨਾ। ਸੋ ਪਾਰਟੀ ਪਲੇਟਫਾਰਮ ਜਿਹੜੇ ਆ ਉਹਦੇ ਉੱਤੇ ਕਲੈਰਿਟੀ ਲੋਕਾਂ ਨੂੰ ਤਾਂ ਹੈ ਨਹੀਂ ਹਜੇ ਤੱਕ, ਨਾ ਹੀ ਉਹਨਾਂ ਕੋਲ ਕੋਈ ਇੱਦਾਂ ਦੀ ਪਾਲਿਸੀਜ਼ ਹੈਗੀਆਂ ਜਿਹੜੀਆਂ ਜਿਸ ਪ੍ਰੋਬਲਮਸ ਦੇ ਵਿੱਚ ਕੈਨੇਡਾ ਫਸਿਆ ਹੋਇਆ। ਕਿਉਂਕਿ ਲਿਬਰਲ ਦੇਖੋ ਰੂਲ ਕਰ ਰਹੇ ਸੀ, ਜੋ ਕਰ ਸਕਦੇ ਸੀ, ਲੀਡਰ ਕੋਈ ਵੀ ਹੋਵੇ ਫਿਲਾਸਫੀ ਤਾਂ ਉਹੀ ਹੈ ਨਾ ਉਹਨਾਂ ਕੋਲ। ਹੁਣ ਮਾਰਕ ਕਾਰਨੀ ਕੀ ਨਵਾਂ ਕਰਨਗੇ ਆ ਕੇ, ਇਹ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ। ਪਰ ਹਲੇ ਤੱਕ ਉਹ ਲੀਡਰਸ਼ਿਪ ਡਿਬੇਟ ਦੇ ਵਿੱਚ ਵੀ ਜਿਹੜੇ ਮੈਂ ਦੇਖ ਰਿਹਾ, ਕੋਈ ਰਿਮਾਰਕੇਬਲੀ ਕੋਈ ਨਵੀਂ ਕਰਿਸ਼ਮਾ ਕਰਨਗੇ ਇਕਨੋਮੀ ਨੂੰ ਠੀਕ ਕਰਨ ਲਈ। ਮੈਨੂੰ ਇੱਦਾਂ ਦੀ, ਹੋ ਸਕਦਾ ਮੈਂ ਥੋੜ੍ਹਾ ਪੈਸੀਮਿਸਟਿਕ ਹੋਵਾਂ, ਪਰ ਆਮ ਲੋਕ ਵੀ ਇੱਦਾਂ ਹੀ ਸੋਚਦੇ ਆ ਕਿ ਠੀਕ ਹੈ, ਇਸ ਵਾਰੀ ਵੋਟ ਤਾਂ ਸਾਨੂੰ ਕਰਨਾ ਹੀ ਪੈਣਾ ਲਿਬਰਲ ਨੂੰ। ਪਰ ਉਹਨਾਂ ਕੋਲ ਵੀ ਏਜੰਡਾ ਕੋਈ ਇੱਦਾਂ ਦਾ ਕਲੀਅਰ ਮੇਰੇ ਹਿਸਾਬ ਨਾਲ ਦਿਖਾਈ ਨਹੀਂ ਦੇ ਰਿਹਾ ਕਿ ਕੋਈ ਬਹੁਤ ਜ਼ਿਆਦਾ ਕਲੀਅਰ ਕੱਟ ਏਜੰਡੇ ਦੇ ਨਾਲ ਜਿਸ ਤਰ੍ਹਾਂ ਦੀ ਸਿਚੁਏਸ਼ਨ 'ਚ ਫਸਦਾ ਜਾ ਰਿਹਾ ਕੈਨੇਡਾ ਤੇ ਅਮਰੀਕਾ, ਬਾਕੀ ਕੰਟਰੀ ਵੀ ਫਸੇ ਹੋਏ ਆ, ਉਹ ਕਿਉਂਕਿ ਸਾਨੂੰ ਪਤਾ ਹੀ ਹੈ ਵਰਲਡ ਦੀ ਇਕਨੋਮੀ ਦੀ ਜਿਹੜੀ ਸਿਚੁਏਸ਼ਨ ਹੈ ਕਿਹੋ ਜਿਹੀ ਹੈ। ਸੋ ਜਦ ਤੱਕ ਉਹ ਉਹਦੇ ਉੱਤੇ ਕੁਛ ਕਲੈਰਿਟੀ ਨਹੀਂ ਹੁੰਦੀ ਵੀ ਤੁਸੀਂ ਜਿਹੜਾ ਪਾਸਟ ਹੈ ਉਹਨੂੰ ਫਿਕਸ ਕਿਵੇਂ ਕਰਨਾ, ਉਦੋਂ ਤੱਕ ਇਸ ਉਹਦੇ ਚੋਂ ਛੇਤੀ ਕੀਤੇ ਕਾਸਮੈਟਿਕ ਚੇਂਜਸ ਥੋੜ੍ਹੀਆਂ ਬਹੁਤ ਹੋ ਜਾਣਗੀਆਂ, ਪਰ ਮੈਨੂੰ ਨਹੀਂ ਲੱਗਦਾ ਕਿ ਇਮੀਡੀਏਟਲੀ ਲੋਕ ਅਗਰ ਲਿਬਰਲ ਨੂੰ ਵੋਟ ਵੀ ਕਰ ਦਿੰਦੇ ਆ ਤਾਂ ਲੋਕ ਜ਼ਿਆਦਾ ਸੈਟਿਸਫਾਈ ਹੋਣਗੇ ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣਨੀ ਹੈ। ਮੈਂ ਮੈਂ ਨਹੀਂ
ਇਮੀਗ੍ਰੈਂਟਸ ਪ੍ਰਤੀ ਇਹੀ ਨੀਤੀ ਰਹੂਗੀ?
ਬਾਈ ਐਂਡ ਲਾਰਜ ਇਹੀ ਰਹੂਗੀ, ਥੋੜ੍ਹਾ ਬਹੁਤ ਘਟਾਈ ਹੈ ਜਿੰਨੀ ਕੁ ਉਨੀ ਘਟਾਉਣਗੇ, ਪਰ ਸੋਲੂਸ਼ਨ ਕੋਈ ਨਹੀਂ ਹੈ। ਜੇ ਨਹੀਂ ਇਮੀਗ੍ਰੈਂਟ ਨੂੰ ਸੱਦਦੇ ਤਾਂ ਵੀ ਪ੍ਰੋਬਲਮ ਹੈ, ਜੇ ਸੱਦਦੇ ਆ ਤਾਂ ਵੀ ਪ੍ਰੋਬਲਮ ਹੈ, ਜੇ ਸੱਦਦੇ ਆ ਤੁਹਾਨੂੰ ਜਦੋਂ ਆ ਜਾਂਦੇ ਆ ਫਿਰ ਪ੍ਰੋਬਲਮ 'ਚ ਹੋ ਜਾਂਦੇ। ਕੋਈ ਤੁਹਾਡੀ ਇਕੋਨਮੀ ਜਦ ਤੱਕ ਗਰੋ ਨਹੀਂ ਕਰੂਗੀ, ਇਕੋਨਮੀ ਦੇ ਵਿੱਚ ਇੰਪਲੋਇਮੈਂਟ ਹੋਰ ਜਨਰੇਟ ਨਹੀਂ ਹੋਊਗੀ, ਮੈਨੂਫੈਕਚਰਿੰਗ ਜਿਹੜੀ ਨਹੀਂ ਘਟਦੀ ਘਟਦੀ ਬਿਲਕੁਲ ਹੀ ਖਤਮ ਹੋਣ ਵਾਲੇ ਪਾਸੇ ਹੈ, ਉਹ ਵਾਪਸ ਨਹੀਂ ਆਉਂਦੀ, ਤਾਂ ਜੌਬਸ ਫਿਰ ਕਿੱਥੋਂ ਆਉਣਗੀਆਂ? ਟਰੱਕਿੰਗ, ਟਰਾਂਸਪੋਰਟੇਸ਼ਨ, ਉਹ ਅਮਰੀਕਾ ਨਾਲ ਰਿਲੇਸ਼ਨ, ਹੁਣ ਚਾਈਨਾ ਅਮਰੀਕਾ ਸਾਰੀਆਂ ਚੀਜ਼ਾਂ ਅਸੀਂ ਦੇਖ ਹੀ ਰਹੇ ਹਾਂ। ਸੋ ਉਹ ਵੇਅਰ ਹਾਊਸਿੰਗ ਜਿਹੜੀ ਹੋ ਰਹੀ ਸੀ, ਇੱਥੋਂ ਮਾਲ ਜਾ ਰਿਹਾ ਸੀ ਲੋਕ, ਕਿਉਂਕਿ ਸਾਨੂੰ ਪਤਾ ਹੀ ਹੈ ਕਿ ਚਾਈਨਾ ਤੋਂ ਲੋਕ ਇੰਪੋਰਟ ਕਰਕੇ ਵਾਇਆ ਕੈਨੇਡਾ ਯੂ ਐਸ ਏ ਨੂੰ ਜਾਂਦਾ ਸੀ। ਇਸੇ ਕਰਕੇ ਇਕੋਨਮੀ ਜਿਹੜੀ ਹੈ ਟਰੱਕਿੰਗ ਇੰਡਸਟਰੀ ਕਾਫੀ ਸਾਲ ਕਰੋਨਾ ਕਰੋਨਾ ਤੋਂ ਬਾਅਦ ਕਾਫੀ ਲੋਕਾਂ ਨੇ ਪੈਸੇ ਬਣਾਏ ਆ। ਪਰ ਕਿਉਂਕਿ ਹੁਣ ਚਾਈਨਾ ਤੇ ਅਮਰੀਕਾ ਦੇ ਰਿਲੇਸ਼ਨ ਜਦ ਤੱਕ ਸੈਟਲ ਨਹੀਂ ਹੁੰਦੇ, ਜਦ ਪਤਾ ਨਹੀਂ ਲੱਗਦਾ, ਉਦੋਂ ਤੱਕ ਇਹ ਇਹਦਾ ਤਾਂ ਸੋਲੂਸ਼ਨ ਮੇਰੇ ਖਿਆਲ ਕੋਈ ਹਜੇ ਇਮੀਡੀਏਟਲੀ ਦਿਖਾਈ ਨਹੀਂ ਦੇ ਰਿਹਾ।
ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਹ ਸਾਰੀ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜਸਪਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।